ਉਕ ਤਨ ਗੁਰ ਸੇਵੀਐ ਅਹ ਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵਸਿ ਫਤਖ ਸੰਮਦੀ ਨੂਰ ਅਰਸੋਹ ਕੁਰਸੋਹ ਛਟੀਐ ਦਿੱਤ ਸੱਚੇ ਪਾਤਸ਼ਾਹ ਮਰ ਜਨਮ ਜਨਮ ਦੀ ਕੱਟੀ ਐ ਸੱਜਣ ਸੱਚੇ ਪਾਤਸ਼ਾਹ ਸਿਰਸ਼ੋਂ ਹੰਦ ਸਾਹੂ ਜਿਸ ਪਾਸ ਬਹਟਿਆ ਸੋਹੀਐ ਸੁਬਨੰਦਵੀਸਾਹੂ ਸੱਜਣ ਸੱਚਾ ਪਾਤਸ਼ਾਹ ਸਿਰਸ਼ਾਂ ਦਾ ਸ਼ਾਹ ਜਿਸ ਪਾਸ ਬਹਿਠਿਆ ਸੋਹੀਐ ਸਭਨਾ ਦਾ ਵੀਸਾ ਸੋ ਸਤਨਾਮ ਦੀਵਾਹੀ ਗੁਰ ਸਾਹਿਬ ਜੀ ਦਿਲੰਗ ਮਹੱਲਾ ਪਹਿਲਾ ਘਰਤੀ ਜਾ ਇੱਕ ਤੁ ਗੁਰ ਪ੍ਰਸਾਦ ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲੱਭ ਰੰਗਾਇ ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ ਕਿਉ ਤਨ ਸੀਜੈ ਜੋਈ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜ ਲੱਬ ਰੰਗਾਏ ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ ਕਿਉ ਤਨ ਸੇਜੈ ਜਾਏ ਹਉ ਕੁਰਬਾਨ ਜਾ ਮਿਹਰਵਾਨ ਹਉ ਕੁਰਬਾਨ ਜਾਓ ਹਉ ਕੁਰਬਾਨ ਜਾਓ ਤਿਨੋ ਕੈ ਲਨ ਜੋ ਤੇਰਾ ਨਾਉ ਲੈਨ ਜੋ ਤੇਰਾ ਨਾਉ ਤਿਨੋ ਕੈ ਹਉ ਸਦ ਕੁਰਬਾਨ ਜਾਉ ਰਹਾ ਕਉਆਂ ਰੰਗਣ ਜੀਥਿਆ ਪਿਆਰੇ ਕਈ ਨਾਮ ਜੀਠ ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਢੀਠ ਜਿਨ ਕੇ ਚੋਲੇ ਰਤੜੇ ਪਿਆਰੇ ਕント ਤਿਨਾ ਕਾ ਪਾਸ ਧੂੜ ਤਿਨਾ ਕੀ ਜੇ ਮਿਲੈ ਜੀ ਕਹ ਨਾਨਕ ਕੀ ਅਰਦਾਸ ਆਪੇ ਸਾਜਿ ਆਪੇ ਰੰਗੇ ਆਪੇ ਨਦਰ ਕਰੇ ਨਾਨਕ ਕਾਮਣ ਕੰਤੈ ਭਾਵੇ ਆਪੇ ਹੀ 라ਵੇ ਆਪੇ ਸਾਜੇ ਆਪੇ ਰੰਗੇ ਅਪੇ ਨਦਰ ਕਰੇ ਨਾਨਕ ਕਾਮਣ ਕੰਤੈ ਭਾਵੈ ਅਪੇ ਹੀ ਰਵੇ ਵਾਹੀ ਗੁਰੂ ਜੀ ਕਾ ਖਾਲਸਾ ਦਲੰਗ ਮਹੱਲਾ ਪਹਿਲਾ ਘਰ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜ ਲੱਬ ਰੰਗਾਏ ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ ਕਿਉ ਧਨ ਸੇਜੈ ਜਾਏ